ਹਾਂਜੀ ਬਈ, ਕਿੱਦਾਂ ਹੋ ਸਾਰੇ? ਕੈਨੇਡਾ ਕੈਨੇਡਾ ਹੋਈ ਪਈ ਆ। ਦੇਖੋ ਬਰਫ਼ ਕਿੰਨੀ ਪਈ ਆ ਟੋਰਾਂਟੋ ਦੇ ਵਿੱਚ। ਪਹਾੜੀ ਤੇ ਖੜੇ ਆ ਔਰ ਬੱਚੇ ਸਕੇਟਿੰਗ ਕਰ ਰਹੇ ਆ। ਆਹ ਦੇਖੋ ਨਜ਼ਾਰੇ। ਆਓ ਬਾਜੀ ਲੱਗ ਗਈ ਉਹਦੀ। ਚੀਨੇ ਲੋਕ ਆ, ਇੱਧਰ ਦੇ ਗੋਰੇ ਲੋਕ ਆ, ਫੁੱਲ enjoy ਕਰ ਰਹੇ ਆ। ਔਰ ਇੱਧਰ ਸਾਡੇ ਭਾਜੀ ਗੁਰਜਿੰਦਰ ਸਿੰਘ ਜੀ, ਰਾਗੀ ਗੁਰਜਿੰਦਰ ਸਿੰਘ ਜੀ ਰਾਸਤਗੋ ਵਾਲੇ ਖੜੇ ਆ ਔਰ ਸਾਰੇ enjoy ਕਰ ਰਹੇ ਆ। ਔਰ ਆਪਾਂ ਵੀ ਨਾਲ ਨਾਲ। ਆ ਦੇਖੋ ਸਾਰੇ ਕਿੱਦਾਂ ਲੋਕ, ਫੁੱਲ enjoy ਹੋ ਰਹੀ ਆ। ਉੱਪਰ ਜਹਾਜ਼ ਵੀ ਉੱਡ ਰਹੇ ਆ ਤੇ ਬੜੇ ਆਨੰਦ ਦੇ ਵਿੱਚ ਆ। ਕੈਨੇਡਾ ਦੀ ਬਰਫ਼ ਬਹੁਤ ਮਜ਼ੇਦਾਰ ਆ, ਬਹੁਤ ਸੋਹਣਾ, ਬਹੁਤ ਬਿਊਟੀਫੁਲ ਕੰਟਰੀ ਕੈਨੇਡਾ। ਇੱਥੇ ਆਓ, ਦੇਖੋ ਕਿੰਨੇ ਨਜ਼ਾਰੇ ਆ। ਆ ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਧਰ ਵੀ ਸਾਰੇ ਸਟੂਡੈਂਟ ਵਗੈਰਾ, ਬੱਚੇ, ਸਿੱਖ ਭਰਾ ਬਹੁਤ ਸੇਵਾ ਕਰਦੇ ਆ। ਔਰ ਬਹੁਤ ਪੰਜਾਬੀ ਬਹੁਤ ਵੱਡੇ ਪੱਧਰ ਤੇ ਜਿਹੜਾ ਇੱਥੇ ਰਹਿੰਦੇ ਆ, ਮੁਸਲਮਾਨ ਭਾਈਚਾਰਾ, ਸ਼੍ਰੀਲੰਕਾ ਵਾਲੇ ਔਰ ਬਹੁਤ ਵੱਡੇ ਪੱਧਰ ਤੇ ਚੀਨੇ ਲੋਕ ਉਹ ਇੱਥੇ ਜਿਹੜੇ ਰਹਿ ਰਹੇ ਆ। ਆਹ ਦੇਖੋ ਸਕੇਟਿੰਗ ਹੋ ਰਹੀ, ਫੁੱਲ enjoy ਹੋ ਰਿਹਾ ਬੜੇ ਮਜ਼ੇ ਦੇ ਨਾਲ। ਦੇਖੋ ਨਿੱਕੇ ਨਿੱਕੇ ਬੱਚੇ, ਕਿਆ ਬਾਤ ਆ ਇਹ, ਵਾਹ ਜੀ ਵਾਹ, ਵਾਹ ਜੀ ਵਾਹ। ਉਹ ਅੱਗੇ ਚਲਾ ਗਿਆ ਥੋੜਾ ਜਿਹਾ। ਵਾਓ, ਕਿਆ ਬਾਤ ਆ ਜੀ। Okay, thank you.